ਮੈਂ ਰਮਨਦੀਪ ਸਿੰਘ ਬਤੌਰ ਪ੍ਰੋਫੈਸਰ Punjab Khetibadi university ਦੇ ਵਿੱਚ ਆਪਣੀਆਂ ਸੇਵਾਵਾਂ ਨਿਭਾ ਰਿਹਾ। ਅੱਜ ਮੈਂ ਤੁਹਾਡੇ ਸਨਮੁਖ ਹੋਇਆ ਕਿਉਂਕਿ ਇੱਕ ਬਹੁਤ ਇੰਪੋਰਟੈਂਟ ਸੁਨੇਹਾ ਪੰਜਾਬ ਦੇ ਨੌਜਵਾਨਾਂ ਲਈ ਕਿ Punjab Khetibadi university ਦੇ ਵਿੱਚ ਇੱਕ National Initiative for Developing and Harnessing Innovations Technology Business Incubator ਇੱਕ ਪ੍ਰੋਜੈਕਟ ਆ, ਜਿਹਦੇ ਤਹਿਤ ਮੈਂ ਬੇਨਤੀ ਕਰਦਾ ਸਾਰੇ ਨੌਜਵਾਨਾਂ ਨੂੰ, ਪੰਜਾਬ ਦਿਆਂ ਨੂੰ, ਕਿ ਤੁਹਾਡੇ ਮਨ 'ਚ ਕੋਈ ਵੀ ਇਨੋਵੇਟਿਵ ਆਈਡੀਆ, ਖਾਸ ਕਰਕੇ ਉਹ ਇਨੋਵੇਟਿਵ ਆਈਡੀਆ ਜੇ ਫੂਡ ਪ੍ਰੋਸੈਸਿੰਗ ਦੇ ਖੇਤਰ ਦੇ ਵਿੱਚ ਹੋਵੇ, ਪਲਸਿਸ ਸੀਰੀਅਲਸ ਦੀ ਪ੍ਰੋਸੈਸਿੰਗ ਦੇ ਖੇਤਰ ਦੇ ਵਿੱਚ ਹੋਵੇ, ਫਲਾਂ ਤੇ ਸਬਜ਼ੀਆਂ ਦੇ ਖੇਤਰ ਦੇ ਵਿੱਚ ਹੋਵੇ, ਤਾਂ ਤੁਸੀਂ ਸੰਪਰਕ ਸਾਧ ਸਕਦੇ ਹੋ Punjab Khetibadi university ਨਾਲ, ਜਿਹਦੇ ਤਹਿਤ ਅਸੀਂ ਤੁਹਾਡੀ ਇਨੋਵੇਸ਼ਨ ਨੂੰ ਸੁਣਾਂਗੇ। ਉਸ ਇਨੋਵੇਸ਼ਨ ਨੂੰ ਸੁਣ ਕੇ ਉਹਨੂੰ ਅਮਲੀ ਜਾਮਾ ਪਹਿਨਾਉਣ ਦੀ ਕੋਸ਼ਿਸ਼ ਕਰਾਂਗੇ ਟ੍ਰੇਨਿੰਗ ਦੇ ਜ਼ਰੀਏ, ਕਿਉਂਕਿ Punjab Khetibadi university ਟ੍ਰੇਨਿੰਗ ਦੇ ਵਿੱਚ ਸਾਡੀ ਮੁਹਾਰਤ ਹੈ। ਅਸੀਂ ਉਸ ਇਨੋਵੇਟਿਵ ਇਨਸਾਨ ਨੂੰ, ਨੌਜਵਾਨ ਨੂੰ ਅਡਾਪਟ ਕਰਾਂਗੇ। ਅਡਾਪਟ ਕਰਨ ਤੋਂ ਬਾਅਦ ਅਸੀਂ ਉਹਨੂੰ ਟ੍ਰੇਨਡ ਕਰਾਂਗੇ, ਉਸ ਆਈਡੀਆ ਦੀ ਟੈਕਨੀਕਲ ਫਿਜ਼ੀਬਿਲਿਟੀ ਤੇ ਫਾਈਨੈਂਸ਼ੀਅਲ ਫਿਜ਼ੀਬਿਲਿਟੀ ਨੂੰ ਚੈੱਕ ਕਰਾਂਗੇ। ਵਸਤੂ, ਉਤਪਾਦ ਜਾਂ ਮੰਡੀ ਨਾਲ ਉਸ ਉਤਪਾਦ ਨੂੰ ਕਿਵੇਂ ਲਿੰਕ ਕਰਨਾ ਹੈ, ਇਹਦੇ ਬਾਰੇ ਕੰਪਲੀਟ ਜਾਣਕਾਰੀ ਜਿਹੜੀ ਆ ਉਹ ਮੁਹੱਈਆ ਕਰਾਈ ਜਾਊਗੀ। ਇਸ ਤੋਂ ਇਲਾਵਾ ਸਾਡੇ ਕੋਲੇ Food Industry Business Incubation Centre ਹੈ, ਫਿਬਿਕ, Punjab Khetibadi university ਦੇ ਵਿੱਚ। ਪ੍ਰੋਸੈਸਿੰਗ ਦੇ ਖੇਤਰ ਦੇ ਵਿੱਚ ਛੋਟੇ ਪੱਧਰ ਦੇ ਉੱਤੇ ਪਾਇਲਟ ਪ੍ਰੋਜੈਕਟ ਦੇ ਤਹਿਤ ਉਸ ਪ੍ਰੋਜੈਕਟ ਨੂੰ ਸਾਧਿਆ ਜਾਊਗਾ, ਉਸ ਪ੍ਰੋਜੈਕਟ ਨੂੰ ਨਿਖਾਰਿਆ ਜਾਊਗਾ। ਉਸ ਤੋਂ ਬਾਅਦ ਐਗਜ਼ਿਟ ਪਾਲਿਸੀ ਦੇ ਦੌਰਾਨ ਜਾਂ ਐਗਜ਼ਿਟ ਪਾਲਿਸੀ ਦੇ ਤਹਿਤ ਉਸ ਪ੍ਰੋਜੈਕਟ ਨੂੰ ਮੰਡੀ ਨਾਲ ਲਿੰਕ ਕਰਕੇ ਉਸ ਐਂਟਰਪ੍ਰੈਨਿਓਰ ਨੂੰ, ਤਿਆਰ ਕੀਤੇ ਹੋਏ ਐਂਟਰਪ੍ਰੈਨਿਓਰ ਨੂੰ ਮੰਡੀ ਦੇ ਵਿੱਚ ਲਾਂਚ ਕੀਤਾ ਜਾਊਗਾ, ਜਿਹਦੇ ਨਾਲ ਮੁਨਾਫੇ ਦੇ ਵਿੱਚ ਇਜ਼ਾਫਾ ਤਾਂ ਹੋਊਗਾ, ਪੰਜਾਬ ਦੇ ਵਿੱਚ ਇੰਪਲੋਇਮੈਂਟ ਓਪਰਚੁਨਿਟੀਜ਼ ਬਹੁਤ ਜ਼ਿਆਦੀਆਂ ਜਨਰੇਟ ਹੋਣਗੀਆਂ। ਸੋ ਅਖੀਰ ਦੇ ਵਿੱਚ ਮੈਂ ਆਪਣੀ ਗੱਲ ਨੂੰ ਖਤਮ ਕਰਦਾ ਹੋਇਆ ਫਿਰ ਬੇਨਤੀ ਕਰਦਾ ਪੰਜਾਬ ਦੇ ਨੌਜਵਾਨਾਂ ਨੂੰ ਕਿ ਜੇ ਫੂਡ ਪ੍ਰੋਸੈਸਿੰਗ ਦੇ ਖੇਤਰ ਦੇ ਵਿੱਚ ਜਿਣਸਾਂ ਤੋਂ ਉਤਪਾਦ ਤਿਆਰ ਕਰਨ ਦੀ ਕੋਈ ਇਨੋਵੇਸ਼ਨ ਤੁਹਾਡੇ ਕੋਲ ਹੈਗੀ ਆ ਜਾਂ ਟੈਕਨੋਲੋਜੀ ਦੇ ਰਿਲੇਟਡ ਕੋਈ ਇਨੋਵੇਸ਼ਨ ਹੈਗੀ ਆ, ਤਾਂ ਅਸੀਂ ਉਸ ਨੌਜਵਾਨ ਨੂੰ ਅਡਾਪਟ ਕਰਾਂਗੇ, ਉਹਦਾ ਆਈਡੀਆ ਸੁਣ ਕੇ ਉਹਨੂੰ ਨਿਖਾਰਨ ਦੀ ਕੋਸ਼ਿਸ਼ ਕਰਾਂਗੇ। ਅਸੀਂ ਰਲ ਮਿਲ ਕੇ ਪੰਜਾਬ ਨੂੰ ਤਰੱਕੀ ਦੇ ਰਾਹਾਂ ਤੇ ਲੈ ਕੇ ਚੱਲਾਂਗੇ, ਖਾਸ ਕਰਕੇ ਫੂਡ ਪ੍ਰੋਸੈਸਿੰਗ ਦੇ ਖੇਤਰ ਦੇ ਵਿੱਚ। ਬਹੁਤ ਬਹੁਤ ਧੰਨਵਾਦ।